ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਹਲਕਾ ਅਮਲੋਹ ਦੇ ਮੰਡੀ ਗੋਬਿੰਦਗੜ੍ਹ ਦੇ ਵਿੱਚ, ਜਿੱਥੇ ਬਹੁਤ ਜਲਦ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਇਸ ਸੰਬੰਧੀ ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਅਮਲੋਹ ਵੱਲੋਂ ਭਰਵੀਂ ਮੀਟਿੰਗ ਕੀਤੀ ਗਈ ਹੈ, ਜਿਸ ਦੀ ਅਗਵਾਈ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਅਤੇ ਕੋਰ ਕਮੇਟੀ ਮੈਂਬਰ ਸ਼੍ਰੋਮਣੀ ਅਕਾਲੀ ਦਲ ਗੁਰਪ੍ਰੀਤ ਸਿੰਘ ਰਾਜੂ ਖੰਨਾ ਦੀ ਅਗਵਾਈ ਹੇਠ ਕੀਤੀ ਗਈ ਹੈ। ਇਸ ਮੌਕੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਕਿਹਾ ਕਿ ਵਾਰਡਬੰਦੀ ਨੂੰ ਕਾਨੂੰਨੀ ਛਿੱਕੇ ਤੇ ਟੰਗ ਕੇ ਕੀਤੀ ਜਾ ਰਹੀ ਹੈ। ਭਾਵੇਂ ਕਾਂਗਰਸ ਸਰਕਾਰ ਸਮੇਂ ਵੀ ਵਾਰਡਬੰਦੀ ਵਿੱਚ ਵੱਡੇ ਪੱਧਰ ਤੇ ਧਾਂਦਲੀਆਂ ਕਰਕੇ ਆਪਣੇ ਚਹੇਤਿਆਂ ਨੂੰ ਜਿਤਾਉਣ ਦਾ ਯਤਨ ਕੀਤਾ ਗਿਆ ਸੀ, ਉਸੇ ਨਕਸ਼ੇ ਕਦਮ ਤੇ ਚੱਲਦੇ ਹੋਏ ਆਪ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਜੇਤੂ ਵਾਰਡਾਂ ਵਿੱਚ ਵੱਡੇ ਪੱਧਰ ਤੇ ਉਥਲ-ਪੁਥਲ ਕੀਤੀ ਗਈ ਹੈ। ਇਸ ਗੱਲ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਕੀਤਾ। ਇਹ ਜਿਹੜੀ ਮੀਟਿੰਗ ਹੈ ਅੱਜ ਗੁਰਦੁਆਰਾ ਕੁੱਕੜ ਮਾਜਰਾ ਸਾਹਿਬ ਵਿਖੇ ਕੀਤੀ ਗਈ ਹੈ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦੀਆਂ ਮੌਕੇ ਦੀਆਂ ਲਾਈਵ ਤਸਵੀਰਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਜ ਗੁਰਦੁਆਰਾ ਸਾਹਿਬ ਕੁੱਕੜ ਮਾਜਰਾ ਮੰਡੀ ਗੋਬਿੰਦਗੜ੍ਹ ਵਿਖੇ ਤੇ ਕਰਾਉਂਦੇ ਹਾਂ ਤੁਹਾਡੀ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਤੇ ਕੋਰ ਕਮੇਟੀ ਮੈਂਬਰ ਰਾਜੂ ਖੰਨਾ ਦੇ ਨਾਲ ਗੱਲਬਾਤ ਕਰਦੇ ਹਾਂ, ਜੋ ਲੈ ਕੇ ਚੱਲਦੇ ਹਾਂ।
ਮੰਡੀ ਗੋਬਿੰਦਗੜ੍ਹ ਦੀ ਸਾਰੀ ਅਕਾਲੀ ਦਲ ਦੀ ਲੀਡਰਸ਼ਿਪ ਜੋ ਸਾਡੇ ਸਰਕਲ ਪ੍ਰਧਾਨ, ਸਾਬਕਾ ਕੌਂਸਲਰ ਸਾਹਿਬਾਨ, ਮੌਜੂਦਾ ਕੌਂਸਲਰ, ਜਿਹੜੇ ਸਾਡੇ ਸਾਰੇ ਲੀਡਰਸ਼ਿਪ ਆ, ਉਹ ਅੱਜ ਇੱਥੇ ਇਕੱਠੇ ਹੋਏ ਆ। ਵਿਚਾਰ ਵਟਾਂਦਰਾ ਕੀਤਾ ਕਿ ਜਿਹੜੀਆਂ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦੀ ਚੋਣ ਹੋਣ ਜਾ ਰਹੀ ਆ, ਤਕਰੀਬਨ ਵਾਰਡਬੰਦੀ ਬਣ ਗਈ ਆ, ਪਰ ਵਾਰਡਬੰਦੀ ਤੇ ਵੀ ਬਹੁਤ ਕੌਂਸਲ ਉਮੀਦਵਾਰਾਂ ਨੇ ਇਤਰਾਜ਼ ਜ਼ਾਹਰ ਕੀਤਾ ਕਿਉਂਕਿ ਵਾਰਡਬੰਦੀ ਵੀ ਠੀਕ ਨਹੀਂ ਹੋਈ। ਉਹਦੀ ਲੜਾਈ ਲੜਾਂਗੇ ਤੇ ਉਹਦੇ ਨਾਲ ਨਾਲ ਜਿਹੜੇ ਵੀ ਸਾਡੇ ਯੋਗ ਉਮੀਦਵਾਰ ਨੇ, ਅਸੀਂ ਕਮੇਟੀ ਬਣਾਉਣ ਲੱਗੇ, ਸ਼ਾਮ ਤੱਕ ਕਮੇਟੀ ਬਣ ਜੂਗੀ। ਜਿਹੜੇ ਸਾਡੇ ਸਾਰੀ ਵਾਰਡ ਵਾਈਜ਼ ਸਾਰੀ ਲੀਡਰਸ਼ਿਪ ਜਿਹਨੂੰ ਜਿਸ ਜਿਸ ਉਮੀਦਵਾਰ ਨੂੰ ਕੈਂਡੀਡੇਟ ਬਣਾਉਣਾ ਚਾਹੁੰਦੀ ਆਪਣੇ ਵਾਰਡ ਤੋਂ, ਉਹਨਾਂ ਨਾਲ ਮੀਟਿੰਗਾਂ ਕਰਕੇ ਵਧੀਆ ਜੇਤੂ ਉਮੀਦਵਾਰ ਅਸੀਂ ਲੈ ਕੇ ਆਵਾਂਗੇ, ਤਾਂ ਕਿ ਉਹ ਜਿੱਥੇ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਨਗੇ, ਉੱਥੇ ਸੰਗਤ ਦੀ ਸੇਵਾ। ਕਿਉਂਕਿ ਸਭ ਤੋਂ ਵੱਡੀ ਗੱਲ ਆ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਜੋ ਕਾਂਗਰਸ ਸਰਕਾਰ ਸੀ, ਉਦੋਂ ਕਾਕਾ ਰਣਦੀਪ ਨੇ ਉਹਨੇ ਵੀ ਜੋ ਧੱਕੇਸ਼ਾਹੀ ਕਰਕੇ, ਲੁੱਟ ਖਸੁੱਟ ਕਰਕੇ, ਲੋਕਾਂ ਦੇ ਨਾਲ ਧੱਕਾ ਕਰਕੇ ਉਹਨੂੰ ਜਿਤਾਇਆ ਤੇ ਮੁੜ ਕੇ ਲੋਕਾਂ ਨੇ ਉਹਦਾ ਬਹੁਤ ਮੂੰਹ ਤੋੜਵਾਂ ਜਵਾਬ ਦਿੱਤਾ। ਤੇ ਹੁਣ ਝਾੜੂ ਵਾਲੇ ਵੀ ਇਹੀ ਕਰ ਰਹੇ ਨੇ। ਝਾੜੂ ਵਾਲੇ ਵਾਰਡਬੰਦੀ ਦੇ ਵਿੱਚ ਬਹੁਤ ਵੱਡਾ ਇਹਨਾਂ ਨੇ ਕੀਤਾ, ਜਿਹੜੇ ਸਾਡੇ ਕਈ ਜੇਤੂ ਉਮੀਦਵਾਰ ਹੈਗੇ ਨੇ ਜੋ ਅੱਜ ਵੀ ਜਿੱਤ ਰਹੇ ਨੇ, ਉਹਨਾਂ ਦੀ ਵਾਰਡ ਨੂੰ ਤੋੜਿਆ ਗਿਆ, ਕਿਸੇ ਦੋ ਵਾਰਡਾਂ ਦੀ ਕਰਤਾ, ਕਿਸੇ ਦੀ ਇੱਕ ਤਿੰਨ ਜਗ੍ਹਾ ਵੰਡਤਾ। ਤਾਂ ਮੈਂ ਸਮਝਦਾ ਕਿ ਇਹ ਇਹ ਚਾਲਾਂ ਦੇ ਨਾਲ ਜੇ ਜਿੱਤਣਾ ਤਾਂ ਲੋਕਾਂ ਦੇ ਮਨ ਜਿੱਤਣੇ ਚਾਹੀਦੇ ਨੇ। ਆਹ ਝੂਠੀਆਂ ਵਾਰਡਬੰਦੀ ਤੋੜ ਲਓ, ਵੋਟਾਂ ਉੱਧਰ ਸ਼ਿਫਟ ਕਰ ਦਿਓ, ਕੋਈ ਕਲੈਰਿਟੀ ਨਹੀਂ ਹੈ। ਇੱਥੇ ਦੇ ਐਮਐਲਏ ਵੱਲੋਂ, ਨਗਰ ਕੌਂਸਲ ਵੱਲੋਂ, ਪ੍ਰਧਾਨ ਵੱਲੋਂ ਕੋਈ ਕਲੈਰਿਟੀ ਨਹੀਂ ਹੈਗੀ। ਵਾਰਡਬੰਦੀ ਦਾ ਬਹੁਤ ਵੱਡਾ ਘਾਣ ਕੀਤਾ ਗਿਆ। ਜਿੱਥੇ ਵਾਰਡਬੰਦੀ ਲੜਾਈ ਲੜਾਂਗੇ, ਉਹਦੇ ਨਾਲ ਨਾਲ ਇਲੈਕਸ਼ਨ ਵੀ ਤਕੜੇ ਹੋ ਕੇ ਲੜਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿੱਤ ਹੋਊ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡਾ ਡਿਵੈਲਪਮੈਂਟ ਉਰੇ ਹੋਈ, ਬਹੁਤ ਵਿਕਾਸ ਦੇ ਕੰਮ ਹੋਏ। ਉਦੋਂ ਮੰਡੀ ਗੋਬਿੰਦਗੜ੍ਹ ਪੁਲ ਦਾ ਉਦਘਾਟਨ ਵੀ ਉਦੋਂ ਹੋਇਆ, ਸੜਕਾਂ ਦਾ ਜਾਲ ਵਿਛੇ ਗਏ। ਸੋ ਇਸ ਕਰਕੇ ਮੈਂ ਸਮਝਦਾ ਕਿ ਅੱਜ ਸਾਰਾ ਅਕਾਲੀ ਇਕਜੁੱਟ ਆ ਤੇ ਅਸੀਂ ਤਕਰੀਬਨ ਕਮੇਟੀ ਬਣਾ ਕੇ ਜਲਦੀ ਆਪਣੇ ਉਮੀਦਵਾਰ ਅਨਾਉਂਸ ਵੀ ਕਰਾਂਗੇ ਤੇ ਜਿੱਤਾਂਗੇ।
ਸਾਹਿਬ, ਵਾਹਿਗੁਰੂ ਜੀ ਫਤਿਹ। ਅੱਜ ਸ਼ਹਿਰ ਗੋਬਿੰਦਗੜ੍ਹ ਦੀ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ ਹੈ। ਸਾਰੇ ਮੈਂਬਰ ਸਾਹਿਬਾਨ, ਸਾਰੇ ਸ਼ਹਿਰ ਵਾਸੀ, ਅ, ਸਾਬਕਾ ਕੌਂਸਲਰ, ਮੌਜੂਦਾ ਕੌਂਸਲਰ ਸਾਰੇ ਇਕੱਠੇ ਹੋਏ ਨੇ। ਸਾਰਿਆਂ ਨੇ ਵਿਸ਼ਵਾਸ ਦਿਵਾਇਆ ਹੈ। ਬੇਸ਼ੱਕ ਜਿਹੜੀਆਂ ਨੇ ਅ, ਜਿਹੜੀ ਵਾਰਡਬੰਦੀ ਹੈ ਉਹ ਤੋੜ ਭੰਨ ਕੀਤੀ ਗਈ ਹੈ, ਦੋ ਦੋ ਤਿੰਨ ਤਿੰਨ ਵਾਰਡਾਂ 'ਚ ਇੱਕ ਇੱਕ ਵਾਰਡ ਨੂੰ ਜਿਹੜਾ ਹੈ ਵੰਡ ਦਿੱਤਾ ਗਿਆ, ਪਰ ਅਸੀਂ ਫਿਰ ਵੀ ਇਹ ਜਿਹੜੀ ਲੜਾਈ ਹੈ ਲੜਾਂਗੇ, ਕਿਉਂਕਿ ਲੋਕ ਵੀ ਇਸ ਗੱਲ ਨੂੰ ਚਾਹੁੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਿਛਲੀ ਸਾਡੀ ਟਰਨ ਰਹੀ ਹੈ, ਉਹਦੇ ਵਿੱਚ ਜਿਹੜੇ ਸ਼ਹਿਰ ਦੇ ਵਿਕਾਸ ਹੋਏ ਨੇ, ਲੋਕਾਂ ਦਾ ਵਿਕਾਸ ਹੋਇਆ, ਵੀ ਅਸੀਂ ਉਹ ਚਾਹੁੰਦੇ ਹਾਂ। ਸੋ ਇਸ ਕਰਕੇ ਸਾਰਿਆਂ ਨੇ ਆਸ਼ਵਾਸਨ ਦਵਾਇਆ, ਵਿਸ਼ਵਾਸ ਦਵਾਇਆ। ਸਾਰੇ ਕੈਂਡੀਡੇਟਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਜ਼ੋਰ ਸ਼ੋਰ ਨਾਲ ਜਿਹੜੀ ਹੈ ਇਲੈਕਸ਼ਨ ਲੜਾਂਗੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈਗੀ ਹੈ ਜੇਤੂ ਉਮੀਦਵਾਰ ਜਿਹੜੇ ਬਣ ਕੇ ਆਵਾਂਗੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।